ਹਾਂਜੀ, badhni kalan 5 number ward ਦੇ ਵਿੱਚ ਇਹ ਪਲਾਟ ਇੱਕ ਖਾਲੀ ਪਿਆ ਬਹੁਤ ਚਿਰ ਦਾ। ਇੱਥੇ ਅੱਗ ਪੈ ਗਈ ਸੀ, ਜਿਹਦੇ ਨਾਲ ਕਾਫੀ ਘਰਾਂ ਦਾ ਨੁਕਸਾਨ ਵੀ ਹੋ ਸਕਦਾ ਸੀਗਾ ਤੇ ਅੱਗ ਬਹੁਤ ਭਿਆਨਕ ਤਰੀਕੇ ਦੇ ਨਾਲ ਜਿਹੜੀ ਅੱਗੇ ਨੂੰ ਵੱਧਦੀ ਆ ਰਹੀ ਸੀਗੀ। ਤੇ ਅੱਗੇ ਵੀ ਅਸੀਂ ਪਲਾਟ ਦੇ ਮਾਲਕਾਂ ਨੂੰ ਕਈ ਵਾਰੀ ਕਿਹਾ ਵੀ ਇਸ ਪਲਾਟ ਦੀ ਜਾਂ ਤਾਂ ਭਰਤ ਪਾ ਕੇ ਜਾਂ ਕਿਸੇ ਢੰਗ ਨਾਲ ਸਫਾਈ ਕੀਤੀ ਜਾਵੇ, ਤੇ ਪਰ ਉਹਨਾਂ ਨੇ ਜਿਹੜਾ ਕੋਈ ਗੌਰ ਨਹੀਂ ਕੀਤੀ। ਸੋ ਮੌਕੇ 'ਤੇ ਫਾਇਰ ਬ੍ਰਿਗੇਡ ਆ ਗਈ ਤੇ ਜਿਹੜੇ ਆਂਢ ਗੁਆਂਢ ਸੀਗੇ ਮੁੰਡੇ ਨੌਜਵਾਨ, ਉਹਨਾਂ ਨੇ ਆ ਕੇ ਹੈਲਪ ਕੀਤੀ ਤੇ ਸਾਰਿਆਂ ਨੇ ਜਿਹੜਾ ਰਲ ਕੇ, ਕਾਫੀ ਵੱਡਾ ਪਲਾਟ ਸੀ, ਅੱਗ 'ਤੇ ਕਾਬੂ ਪਾ ਲਿਆ। ਤੇ ਗਊਸ਼ਾਲਾ ਦੇ ਵਿੱਚੋਂ ਇਹ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਆਈ ਸੀਗੀ ਤੇ ਮੌਕੇ 'ਤੇ ਕਾਬੂ ਪਾਇਆ ਗਿਆ ਅੱਗ 'ਤੇ। ਤੇ ਇਸ ਪਲਾਟ ਵੱਲੋਂ ਜਿਹੜੇ ਸਾਰੇ ਹੀ ਜਿਹੜੇ ਨੇੜੇ ਤੇੜੇ ਦੇ ਘਰ ਆ ਸਾਡੇ ਲੱਗਦੇ, ਸਾਰੇ ਹੀ ਪਰੇਸ਼ਾਨ ਆ, ਕਿਉਂਕਿ ਗਰਮੀਆਂ ਦੇ ਵਿੱਚ ਇੱਥੋਂ ਜਿਹੜੇ ਗੰਦੀ ਜਗ੍ਹਾ ਹੋਣ ਕਾਰਨ ਸੱਪ ਬਹੁਤ ਨਿਕਲਦੇ ਆ ਤੇ ਜ਼ਹਿਰੀਲੇ ਜਾਨਵਰ ਜੋ ਘਰਾਂ ਦੇ ਵਿੱਚ ਆ ਜਾਂਦੇ ਆ, ਛੋਟੇ ਬੱਚਿਆਂ ਨੂੰ ਵੀ ਜਿਹੜਾ ਉਹਨਾਂ ਤੋਂ ਖਤਰਾ।
ਇਹ ਪਲਾਟ ਦੇਖ ਸਕਦੇ ਹੋ ਤੁਸੀਂ ਤੇ ਇਹ ਪਲਾਟ ਆ ਜੀ। ਸੋ ਸਾਫ ਸਫਾਈ ਨਾ ਹੋਣ ਕਾਰਨ ਇਹ ਗੰਦਾ ਹੀ ਰਹਿੰਦਾ ਤੇ ਇੱਥੋਂ ਜਿਹੜੇ ਬਹੁਤ ਜਿਹੜੇ ਜ਼ਹਿਰੀਲੇ ਜਾਨਵਰ ਜਿਹੜੇ ਜਿਵੇਂ ਸੱਪ ਹੋ ਗਏ ਜਾਂ ਬਿੱਛੂ ਵਗੈਰਾ ਤੇ ਖੰਜ ਖੰਜੂਰੇ, ਇਦਾਂ ਦਾ ਕੁਛ ਨਾ ਕੁਛ ਘਰਾਂ ਦੇ ਵਿੱਚ ਆਮ ਹੀ ਆਉਂਦਾ ਰਹਿੰਦਾ।
ਇਹ 2 ਸਾਲ ਪਹਿਲਾਂ ਵੀ ਜਿਹੜੀ ਅਸੀਂ ਵੀਡੀਓ ਪਾਈ ਸੀ, ਆਹ ਦੇਖੋ, ਸਾਡੇ ਘਰੇ ਇਦਾਂ ਦੇ ਤਕਰੀਬਨ 15 ਦਿਨਾਂ ਦੇ ਵਿੱਚ 6-7 ਸੱਪ ਬਾਈ, 3 ਫੁੱਟ 4 ਫੁੱਟ ਤੋਂ ਘੱਟ ਸੱਪ ਨਹੀਂ ਹੁੰਦਾ ਸੀਗਾ। ਤੇ ਜਿਨ੍ਹਾਂ ਦਾ ਥਾਂ ਵਾ ਸੀ ਉਹਨਾਂ ਤੱਕ ਵੀ ਸੁਨੇਹਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਦੋਂ ਵੀ ਸਾਡੀ ਜਿਹੜੀ ਕੋਈ ਸੁਣਵਾਈ ਨਹੀਂ ਹੋ ਸਕੀ।
ਤੇ ਜਿਹੜੇ ਆ ਲੋਕ ਪਰੇਸ਼ਾਨ ਰਹਿੰਦੇ ਆ ਤੇ ਬੱਚਿਆਂ ਦਾ ਸਭ ਤੋਂ ਵੱਡਾ ਜਿਹੜਾ ਇੱਥੇ ਖਤਰਾ ਵਾ ਇਹਨਾਂ ਦੇ ਜਾਨਵਰਾਂ ਤੋਂ, ਜ਼ਹਿਰੀਲਿਆਂ ਤੋਂ। ਸੋ ਆਹ ਪਲਾਟ ਆ ਜੀ, ਤੁਸੀਂ ਦੇਖ ਸਕਦੇ ਆ, ਸਾਰੇ ਨੂੰ ਬਹੁਤ ਉੱਚੀ ਅੱਗ ਜਿਹੜੀ ਲੱਗ ਚੁੱਕੀ ਸੀ। ਅਸੀਂ ਟੈਂਕੀ ਚੋਂ ਪਾਣੀ ਪਾਉਣ ਦੀ ਕੋਸ਼ਿਸ਼ ਕਰਦੇ ਸੀ ਵੀ ਸੇਕ ਇੰਨਾ ਕੋਠਿਆਂ ਤੱਕ ਆਉਂਦਾ ਸੀਗਾ ਤੇ ਮੁਸ਼ਕਲ ਹੋ ਗਿਆ ਸੀਗਾ ਅੱਗ ਤੇ ਕਾਬੂ ਪਾਉਣਾ। ਫਿਰ ਵੇਖਦੇ ਵੇਖਦੇ ਜਿਹੜੇ ਆਂਢ ਗੁਆਂਢ ਦੇ ਬੰਦੇ ਆ ਗਏ ਤੇ ਹੋਰ ਮੁੰਡੇ ਆਏ ਸਾਡੇ ਗੁਆਂਢ ਦੇ, ਤੋਂ ਬਾਅਦ ਫਾਇਰ ਬ੍ਰਿਗੇਡ ਵੀ ਆ ਗਈ ਗਊਸ਼ਾਲਾ ਚੋਂ ਸੰਤਾਂ ਦੀ ਤੇ ਅੱਗ ਤੇ ਕਾਬੂ ਪਾਇਆ ਗਿਆ। ਤੇ ਸੋ ਸਾਡੀ ਪਿੰਡ ਦੀ ਪੰਚਾਇਤ ਅੱਗੇ ਤੇ ਪਲਾਟ ਦੇ ਮਾਲਕਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਦੀ ਜਿਹੜੀ ਸਾਫ਼ ਸਫਾਈ ਕਰਾ ਦਿੱਤੀ ਜਾਇਆ ਕਰੇ ਤੇ ਜਾਂ ਇੱਥੇ ਭਰਤ ਪਾਈ ਜਾਵੇ, ਇਹਦਾ ਕੋਈ ਹੱਲ ਕੀਤਾ ਜਾਵੇ, ਨਹੀਂ ਤਾਂ ਇਹ ਫੇਰ ਵੀ ਕਿਸੇ ਦਾ ਨੁਕਸਾਨ ਹੋ ਸਕਦਾ। ਜੇ ਅੱਜ ਦੁਪਹਿਰੇ ਸਾਰੇ ਘਰਾਂ ਦੇ ਵਿੱਚ ਬੁੜੀਆਂ ਹੀ ਹੁੰਦੀਆਂ, ਬੰਦੇ ਕੰਮ ਤੇ ਗਏ ਹੁੰਦੇ ਆ, ਜੇ ਨਾ ਗੌਰ ਹੁੰਦੀ ਤੇ ਨਾ ਇਸ ਚੀਜ਼ ਨੂੰ ਨਜਿੱਠਿਆ ਜਾਂਦਾ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ।